ਲੀਵਰ ਚੱਕਦਾ।
ਉਹ ਨਹੀਂ, ਪਰ ਅਮਰੀਕ ਬਾਈ ਦਬਦਾ ਨਹੀਂ।
ਹਾਂ,
ਉਹ ਮਰਜ਼ੀ ਕਹਿ ਲੈ ਹੈ, ਪਰ ਇਹਦੇ ਇੰਜਨ ਬਣੂ ਇਹਦਾ। ਪਹਿਲਾਂ ਡੰਡੇ ਦਾ ਫਰਕ ਸੀ।
ਸਹੀ ਗੱਲ ਹੈ। ਲੋ ਵੀ ਮਿੱਤਰੋ, ਕਹਿੰਦੇ 90 HP 5911। ਦੇਖਦੇ ਆ ਫਿਰ ਕੀ ਕਹਿੰਦਾਗਾ। ਦੋ ਚੜ ਗਏ ਬੰਦੇ ਪਿੱਛੇ, ਦੋ ਚੜ ਗਏ ਬੰਦੇ ਪਿੱਛੇ।
ਇਹ ਦੇਖੋ,
ਲੈ ਵੀ ਹੁਣ ਨਹੀਂ ਦਬਦਾ ਝੋਟਾ
ਉਹ ਨਹੀਂ ਦਬਦਾ। ਪਹਿਲਾਂ ਕਹਿੰਦੇ ਪਾਣੀ ਜਿਹਾ ਕੱਢਦਾ, ਇਹ ਪਾਣੀ ਪੂਣੀ ਨਹੀਂ ਕੱਢਦਾ, ਇਹਦਾ ਟੈਂਪਰੇਚਰ ਸਹੀ ਕਰਿਆ ਇਹਨੇ ਜਿੰਨਾ ਹੁੰਦਾ।
ਹੈ। ਆ ਵੀ ਕਰੋ ਕਮੈਂਟ, ਕੀ ਖਿਆਲ ਆ ਫਿਰ।
ਦੇਖਾ ਸਾਲਾ ਮਾਰਦਾ ਉਹ ਬੰਦਾ ਉੱਤੇ ਵੀ ਦਬ ਜੇ।
ਆਹ ਦੇਖ ਓਏ, ਹੁਣ ਨਹੀਂ ਦਬਦਾ, ਹੁਣ ਨਹੀਂ ਸਲਿੱਪ ਦਿੰਦਾ।
ਉਹ ਨਹੀਂ ਦਬਦਾ। ਏ ਦੱਬਣ ਨੂੰ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦਬਦਾ ਕਿੱਥੇ ਆ?
ਹੈਂ, ਲੈ ਗਿਆ ਬਾਈ, ਲੈ ਗਿਆ, ਦਬਦਾ ਦਬਦਾ ਖੜ ਗਿਆ ਓਏ।
ਖਿੱਚ ਲਿਆ ਕਹਿੰਦਾ।
ਬਸ
ਲਾਉਂਦੀਆਂ ਦੇਖ, ਖੂਹ ਲਾਉਂਦਾ ਦੇਖ।
ਕਰੋ ਕਮੈਂਟ ਮਿੱਤਰੋ, ਕੀ ਗੱਲਬਾਤ ਆ ਫਿਰ। ਉੱਤੇ ਚੜ ਜਾ ਉੱਤੇ ਇਹਦੇ। ਲੈ ਵੀ ਮੈਂ ਚੜਦਾ ਉੱਤੇ ਇਹਦੇ ਨਾਲ ਦੇ, ਕੀ ਖਿਆਲ ਆ। ਕਰਤਾ ਬੰਦ।
90 HP ਹੈ ਉਹਦੀ।
ਚੜੀ ਚੜੀ ਉੱਤੇ ਚੜੀ। ਜਾ।
ਕਾਲ ਦਾ ਅਗਲਾ ਬਾਈ ਸ਼ੇਰ ਲੱਗਦਾ।
ਹੁਣ ਤਾਂ ਜਾਂਦਾ ਗਾਹ ਪਾਉਂਦਾ ਯਾਰ। ਹੈਂ?
ਫੁੱਲ ਡੂੰਘੇ।
ਬਹੁਤ ਡੂੰਘਾ ਤਾਂ। ਆ ਕੀ ਐ? ਕਹਿੰਦਾ 90 HP ਐ। ਹੁਣ ਜਾਂਦਾ ਓਏ, ਜਾਂਦਾ ਬੁੱਕਦਾ
ਜਾਂਦਾ ਹੁਣ ਹੈਗਾ ਬਾਈ, ਡੰਡੇ ਨਾਲ ਫਰਕ ਆ।
ਹੈ।
ਡੰਡੇ ਨਾਲ ਫਰਕ ਆ ਬਾਈ।
ਅੱਛਾ।
ਡੰਡੇ ਐਵੇਂ ਕਿਉਂ ਝੂਠ ਬੋਲੀ, ਹੁਣ ਫੁੱਲ ਜਾਂਦਾ।
ਆ ਕਰੋ ਕਰੋ ਓਏ ਮੁੰਡਿਓ ਕਮੈਂਟ ਕਰਾਂ।
ਪਹਿਲਾਂ ਕਿਹੜੇ ਚ ਜ਼ੋਰ ਪਾਦਾ ਸੋਨਾਲੀਕਾ ਵੀ ਦਿਖਾਵਾਂਗੇ ਤੁਹਾਨੂੰ ਇਹ ਵੀ।
ਹੈਂ? ਹੁਣ ਤਾਂ ਉੱਤੇ ਵੀ ਬਹਿ ਗਿਆ ਦਿਖਦਾ ਸੀ।
ਅੱਜ ਚੱਲਦਾ ਉਹ ਕਿਉਂ ਕਿ ਰਾਤੀ ਓਏ।
90 HP ਐ। ਕਹਿੰਦੇ 59 ਦੇ 11 ਦੇ ਪਿੱਛੇ ਕਹਿੰਦੇ ਐਨੇ ਦਾ ਯੂਟਿਊਬਰ ਭੱਜੇ ਫਿਰਦੇ ਐ। ਕਿਉਂ ਕਰਦਾ ਸੀ, ਕੀ ਕਹੇਗਾ?
ਬਹੁਤ ਵਧੀਆ, ਬਹੁਤ ਵਧੀਆ, ਜਮਾ ਸਿਰਾ ਗੱਲਬਾਤ।
ਹੈ? ਸਿਰਾ ਗੱਲ ਐ। ਹੁਣ ਤਾਂ ਜਾਂਦਾ ਪੁੱਗਦਾ।
ਹਾਂ, ਨਜ਼ਾਰੇ ਫਰਕ ਹੈਗਾ ਥੱਲੇ ਨਾਲ ਨਾ।
ਲਵੋ।